ਮੈਂ ਮੰਗਲ ਸਿੰਘ ਤੁਹਾਡਾ ਸਵਾਗਤ ਕਰਦਾ ਤੁਹਾ ਆਪਣੇ ਤੁਹਾਡੇ ਆਪਣੇ channel Desi Animal Fair Hub ਦੇ ਉੱਤੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੋਟੜੇ ਕਲਾਂ ਵਿਖੇ ਮੇਲਾ ਚੱਲ ਰਿਹਾ ਹੈ ਪਸ਼ੂਆਂ ਦਾ, ਤੇ ਉਸ ਮੇਲੇ ਦੇ ਸੰਬੰਧ ਵਿੱਚ ਆਪਾਂ ਕੱਲ੍ਹ ਵੀ ਵੀਡੀਓ ਪਾਈ ਸੀ, ਤੁਸੀਂ ਬਹੁਤ ਵਧੀਆ ਪਿਆਰ ਦਿੱਤਾ, ਤੇ ਆਪਾਂ ਅੱਜ ਵੀ ਮੇਲੇ ਦੀ ਵੀਡੀਓ ਕਵਰ ਕਰਨ ਲਈ ਆਏ ਹਾਂ ਤੇ ਦਿਖਾਉਣਾ ਤੁਹਾਨੂੰ ਮੇਲੇ ਦਾ ਵਿਊ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਕੋਟੜਾ ਕਲਾਂ ਵਿਖੇ ਪਸ਼ੂਆਂ ਦਾ ਮੇਲਾ ਹੋ ਰਿਹਾ ਹੈ। ਅੱਜ ਇਸ ਮੇਲੇ ਦਾ ਪਹਿਲਾ ਦਿਨ ਹੈ। ਇਸ ਮੇਲੇ ਨੂੰ ਮੱਦੇਨਜ਼ਰ ਰੱਖਦੇ ਹੋਏ ਬਹੁਤ ਗਿਣਤੀ ਦੇ ਵਿੱਚ ਆਪਣੇ ਜਿਹੜੇ ਵੀਰ ਨੇ ਪਸ਼ੂਆਂ ਵਾਲੇ ਪਸ਼ੂ ਲੈ ਕੇ ਆ ਰਹੇ ਨੇ, ਤੇ ਤੁਹਾਨੂੰ ਇਸ ਪਸ਼ੂਆਂ ਦੀ ਝਲਕ ਇੱਕ ਵਾਰੀ ਦਿਖਾਉਂਦੇ ਕਰਦੇ ਹਾਂ ਆਪਣੇ ਇੱਕ ਪਸ਼ੂ ਪਾਲਕ ਵੀਰ ਦੇ ਨਾਲ ਗੱਲ, ਤੇ ਚੌਕੇ ਪਿੰਡ ਦੇ ਆਏ ਨੇ, ਜ਼ਿਲ੍ਹਾ ਬਠਿੰਡਾ, ਬਾਈ ਨਾਲ ਦੱਸਦੇ ਹਾਂ ਪਸ਼ੂ ਦੀ ਲੈਣੇ ਡਿਟੇਲ ਵੀ ਕਿਸ ਤਰ੍ਹਾਂ।
ਸਤਿ ਸ਼੍ਰੀ ਅਕਾਲ ਵੀਰੇ। ਬਸ ਮੇਰੇ ਪਿੰਡ ਚੌਕੇ ਆ ਤੇ ਤਿੰਨ ਮਹੀਨੇ ਦਸ ਕੁ ਦਿਨ ਏਜ ਆ ਜੀ।
ਅੱਛਾ, ਕੋਹੀਨੂਰ ਦਾ ਬੱਚਾ ਹੈ।
ਕੋਹੀਨੂਰ ਦਾ ਬੱਚਾ ਹੈ।
ਤੇ ਕਿੰਨਾ ਮਤਲਬ ਤਿਆਰ ਕੀਤਾ ਜੀ, ਕਿਵੇਂ ਖੁਰਾਕ ਹੈ ਇਹਦੀ, ਕਿਸ ਤਰ੍ਹਾਂ, ਕੋਈ ਮਾੜਾ ਮੋਟਾ ਇਹਦੇ ਬਾਰੇ ਜਾਣ।
ਇਹ ਡੇ- ਡੇਢ ਤੋਂ ਦੋ ਕੁ ਮਹੀਨੇ ਤੱਕ ਇਹਨੂੰ ਪਹਿਲਾਂ ਦੁੱਧ ਚੰਗਾ ਸੀ।
ਅੱਛਾ ਜੀ,
ਹੁਣ ਇਹਦੇ ਕੋਲ ਮੇਰੇ ਕੋਲ ਖੁਦ ਕੋਲ ਹੀ ਹੁੰਦੀ ਮੈਪਲ ਡੇਅਰੀ ਸੋਲੂਸ਼ਨ ਦੀ ਫੀਡ ਆ।
ਅੱਛਾ ਜੀ,
ਪਹਿਲਾਂ ਕਾਪ ਸਟਾਰਟਰ ਸੀ ਤਿੰਨ ਮਹੀਨੇ ਤੱਕ, ਹੁਣ ਦਸ ਪੰਦਰਾਂ ਦਿਨ ਹੋ ਗਏ ਗਰੋਵਰ ਤੇ।
ਅੱਛਾ ਅੱਛਾ ਜੀ।
ਹੋਰ ਐਕਸਟਰਾ ਇਹਨੂੰ ਮਤਲਬ ਜ਼ਿਆਦਾ ਹੋਰ ਕੁਝ ਨਹੀਂ,
ਹੋਰ ਕਿੰਨੇ ਜਾਨਵਰ ਲੈ ਕੇ ਆਏ ਹੋ ਕਿ ਇਹੀ ਲੈ ਕੇ ਆਏ ਹੋ?
ਇਹੀ ਲੈ ਕੇ ਆਂਦਾ ਜੀ, ਪਹਿਲੀ ਵਾਰੀ ਆਇਆ।
ਅੱਛਾ ਜੀ, ਪਹਿਲੀ ਵਾਰ ਲੈ ਕੇ ਆਏ। ਠੀਕ। ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠ ਹੋਣਾ ਸ਼ੁਰੂ ਹੋ ਚੁੱਕਿਆ ਹੈ ਤੇ ਮੇਲਾ ਪੂਰਾ ਵਧੀਆ ਤੇ ਬਹੁਤ ਪਸ਼ੂ ਆ ਰਹੇ ਨੇ ਪਿੰਡ ਕੋਟੜਾ ਕਲਾਂ, ਜ਼ਿਲਾ ਮਾਨਸਾ। ਤੇ ਮੇਲੇ ਦੀ ਹਰ ਇੱਕ ਅਸੀਂ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ, ਤੇ ਇਸ ਲਈ ਤਾਂ ਇਸ ਲਈ ਤੁਸੀਂ ਸਾਡਾ ਇਹ channel Desi Animal Fair Hub subscribe ਕਰ ਲਓ। ਪਸ਼ੂ ਪਾਲਕ ਨਾਲ ਆਪਾਂ ਗੱਲ ਕਰਦੇ ਹਾਂ ਤੇ ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਮਾੜੀ ਜਾਣਕਾਰੀ ਦਿਓ ਤੁਹਾਡੇ ਇਸ ਜਾਨਵਰ ਬਾਰੇ ਜੀ, ਕਿਹੜੀ ਨਸਲ ਦਾ ਜੀ, ਕਿੰਨੀ ਉਮਰ ਆ ਜੀ?
ਹਾਂਜੀ ਹਾਂਜੀ ਬਾਈ, ਸਾਡਾ ਜੀ ਪਿੰਡ ਵਾਂਦਰਡੋੜਾ, ਜ਼ਿਲ੍ਹਾ ਮੋਗਾ, ਤੇ ਬਾਜਾਖਾਨਾ ਭਗਤਾ ਭਾਈ ਦੇ ਨੇੜੇ ਰਹਿ ਜਾਂਦਾ ਸਾਡਾ ਪਿੰਡ, ਜ਼ਿਲ੍ਹੇ ਮੋਗੇ ਚ ਆ ਗਏ ਅਸੀਂ।
ਅੱਛਾ ਜੀ, ਅੱਛਾ ਜੀ,
ਤੇ ਸਾਡਾ ਨਾਮ ਮਲਕੀਤ ਸਿੰਘ ਪੱਪੂ ਆ,
ਅੱਛਾ ਜੀ,
ਪਿੰਡ ਵਾਂਦਰ, ਜ਼ਿਲ੍ਹਾ ਮੋਗਾ, ਦੱਸਿਆ ਹੀ ਆ ਤੁਹਾਨੂੰ।
ਅੱਛਾ ਜੀ।
ਤੇ ਇਹਦਾ ਨਾਮ ਬਾਈ ਸਾਹਣ ਦਾ ਹਿੰਦੁਸਤਾਨ ਨਾਮ।
ਅੱਛਾ ਜੀ।
ਇਹ ਐਮ ਉਨੱਤੀ ਦਾ ਆਪ ਬੱਚਾ ਇਹ।
ਹਿੰਦੁਸਤਾਨ, ਵਾਕਈ ਹਿੰਦੁਸਤਾਨ।
ਐਮ ਉਨੱਤੀ ਦਾ, ਐਮ ਉਨੱਤੀ ਦਾ ਬੱਚਾ ਜੀ।
ਹਾਂਜੀ, ਤੇ ਇਹਦੀ ਮਾਂ ਦੇ ਥੱਲੇ ਬਾਈ ਸਾਥੋਂ ਉਦੋਂ ਇੰਨੀ ਜਾਣਕਾਰੀ ਨਹੀਂ, ਬਾਈ ਕਿੱਲੋ ਦੁੱਧ ਚਵਾਇਆ ਸੀਗਾ।
ਅੱਛਾ ਜੀ,
ਵੀ ਹੋ ਸਕਦਾ ਸੀ ਜੇ ਜਾਣਕਾਰੀ ਦੇ ਹਿਸਾਬ ਨਾਲ ਵੱਧ ਵੀ ਚਵਾ ਦਿੰਦੇ।
ਅੱਛਾ ਜੀ,
ਤੇ ਇਹਦੀ ਬਾਈ ਸਾਢੇ ਚਾਰ ਸਾਲ ਉਮਰ ਹੋ ਗਈ, ਛੇ ਦੰਦ ਆ ਇਹ।
ਅੱਛਾ ਜੀ।
ਤੇ ਕਾਫੀ ਮੇਲਿਆਂ ਚੋਂ ਸਾਨੂੰ ਇਹਨੇ ਸਪਾਊਸ ਦਿੱਤਾ। ਇਹ ਤੋਂ ਪਹਿਲਾਂ ਦੋ ਸਾਲ ਮੇਲੇ 'ਚ ਅਸੀਂ ਪਾਇਆ ਇਹ, ਹਰੇਕ ਮੇਲੇ 'ਚੋਂ ਬਾਈ ਨੰਬਰ ਲੈ ਕੇ ਆਉਂਦਾ, ਪਹਿਲਾ, ਦੂਜਾ, ਤੀਜਾ।
ਅੱਛਾ ਜੀ, ਹਰੇਕ ਮੇਲੇ 'ਚ ਜਿੱਤੇ ਜੀ।
ਹਾਂ, ਕੁਰੂਕਸ਼ੇਤਰ ਮੇਲੇ 'ਚੋਂ ਬਾਈ ਉੱਥੋਂ ਚੈਂਪੀਅਨ ਬਣਿਆ ਸੀ ਪਿਛਲੇ ਸਾਲ।
ਅੱਛਾ ਜੀ, ਠੀਕ।
ਹਾਂ, ਬਾਕੀ ਆ ਤੁਹਾਡੇ ਸਾਹਮਣੇ ਖੜਾ ਹੈ।
ਹਾਂਜੀ, ਬਹੁਤ ਵਧੀਆ ਨਸਲ ਦਾ ਪਤਾ ਲੱਗਦਾ ਜੀ।
ਹਾਂ, ਮੋਹਰਾ ਨਸਲ ਦਾ ਇਹ।
ਪਸ਼ੂ ਮੇਲੇ ਦੇ ਵਿੱਚ ਸਭ ਲਈ ਲੰਗਰ ਚੱਲ ਰਿਹਾ ਹੈ। ਚਾਹ ਦਾ ਲੰਗਰ, ਪ੍ਰਸ਼ਾਦੇ ਦਾ ਲੰਗਰ ਹਰ ਟਾਈਮ ਮੌਜੂਦ ਹੈ। ਇਹ ਵੀ ਇੱਕ ਬਹੁਤ ਵਧੀਆ ਪਹਿਲ ਹੈ ਜੀ। ਅੱਜ ਦੇ ਮੁਕਾਬਲਿਆਂ ਦੇ ਬਾਰੇ ਸਾਨੂੰ ਜਾਣਕਾਰੀ।
ਅੱਜ ਦੇ ਵਿੱਚ ਤਿੰਨ ਮਹੀਨਿਆਂ ਤੋਂ ਲੈ ਕੇ ਬਾਰਾਂ ਮਹੀਨੇ ਦੇ ਕੱਟੇ ਅਤੇ ਕੱਟੀਆਂ ਤੇ ਨਾਲ ਪਲੱਸ ਕੱਟੀਆਂ ਖੀਰੀਆਂ, ਯਾਨੀ ਕਿ ਵੀ ਸ- ਸਾਲ ਤੋਂ ਲੈ ਕੇ ਸਵਾ ਦੋ ਸਾਲ ਤੱਕ ਉਹਨਾਂ ਦੇ ਅੱਜ ਰਿੰਗਾਂ ਦੇ ਵਿੱਚ ਮੁਕਾਬਲੇ ਨੇ, ਗ੍ਰੇਟਰ ਨੀਲੀ ਰਾਵੀ ਤੇ ਮੋਰਾ ਦੇ। ਠੀਕ ਹੈ ਜੀ। ਹਾਂ,
ਤੇ ਆਪਣੀ ਕਿੰਨੀ ਐਂਟਰੀ ਹੈ ਜੀ?
ਐਂਟਰੀ ਵੀਰੇ ਆਪਣੀ ਦੋ ਸੌ ਰੁਪਈਆ ਬੱਚਿਆਂ ਦੀ ਹੈ ਤੇ ਖੀਰੀਆਂ ਕੱਟੀਆਂ ਦੀ ਪੰਜ ਸੌ ਰੁਪਈਆ।
ਅੱਛਾ ਜੀ, ਤੇ ਕਿੰਨੇ ਵਜੇ ਮੁਕਾਬਲੇ ਸ਼ੁਰੂ ਹੋ ਜਾਣਗੇ?
ਹਾਂਜੀ, ਮੁਕਾਬਲੇ ਵੀਰੇ ਆਪਣੇ ਸਾਰੇ ਦਸ ਵਜੇ ਆਪਣਾ ਰਿੰਗ ਚਾਲੂ ਨੇਗੇ। ਜੱਜ ਸਾਹਿਬਾਨ ਆਪਣੇ ਵਿਚਕਾਰ ਪਹੁੰਚ ਰਹੇ ਕੁਝ ਹੀ ਮਿੰਟਾਂ ਦੇ ਵਿੱਚ ਤੇ ਆਪਣੇ ਰਿੰਗ ਉਸ ਤੋਂ ਬਾਅਦ ਚਾਲੂ।
ਐਂਟਰੀ ਹੋਣੀ ਸਟਾਰਟ ਹੋ ਚੁੱਕੀ ਹੈ ਅੱਜ ਦੇ ਇਸ ਮੁਕਾਬਲੇ ਦੀ।